ਆਹ ਹੁੰਦੇ ਕਿੰਨੂ, ਫੁੱਲ ਬੂਟਾ ਭਰਿਆ ਹੋਇਆ ਕਿੰਨੂਆਂ ਦੇ ਨਾਲ, ਔਰ ਇੱਥੋਂ ਦੂਰ ਦੂਰ ਤੱਕ ਜਾਂਦੇ ਆ ਕਿੰਨੂ, ਬੜੇ ਮਸ਼ਹੂਰ ਨੇ। ਤਾਂਹੀਓ ਤਾਂ ਕਹਿੰਦੇ ਆ ਕਿ ਇਹ ਜਿਹੜਾ ਕਿੰਨੂ ਵਾਸਤੇ ਮਸ਼ਹੂਰ ਹੈ, ਇਸ ਨੂੰ ਕਹਿੰਦੇ ਆ ਕੈਲੀਫੋਰਨੀਆ, ਕਿੰਨੂ ਦਾ ਕੈਲੀਫੋਰਨੀਆ। ਤਾਂ ਇਹ ਬਾਗ ਦੇ ਮਾਲਕ ਦੇ ਨਾਲ ਗੱਲ ਕਰਦੇ ਆ, ਜਿਹੜੇ ਬਾਗ ਦੀ ਸੇਵਾ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਭਾਈ ਸਾਹਿਬ, ਸਾਨੂੰ ਕੁਝ ਜਾਣਕਾਰੀ ਦਿਓ ਜੀ ਇਹਦੇ ਬਾਰੇ। ਕਿੰਨੂ ਬੂਟਾ ਤਾਂ ਇੱਧਰ ਵੀ ਸਾਰਿਆਂ ਪਾਸੇ ਹੀ ਫੁੱਲ ਹੈਗੇ ਆ, ਸਾਰਿਆਂ ਪਾਸੇ ਫੁੱਲ ਹੈ। ਭਾਈ ਸਾਹਿਬ, ਰਾਮ ਰਾਮ ਜੀ।
ਰਾਮ ਰਾਮ।
ਭਾਈ ਸਾਹਿਬ, ਆਪਣਾ ਨਾਮ ਕੀ ਹੈ ਜੀ?
ਕਰਮਚੰਦ।
ਕਰਮਚੰਦ ਜੀ।
ਹਾਂਜੀ।
ਤੇ ਭਾਈ ਸਾਹਿਬ, ਪਿੰਡ ਕਿਹੜਾ ਇਹ ਵਾਲਾ?
ਪਿੰਡ ਸੱਪਾਂ ਵਾਲੀ।
ਸੱਪਾਂ ਵਾਲੀ ਪਿੰਡ।
ਹਾਂਜੀ।
ਹਰੇਕ ਪੱਖੋਂ ਸੱਪਾਂ ਵਾਲੀ ਪਿੰਡ ਮਸ਼ਹੂਰ ਹੀ ਸਾਨੂੰ ਨਜ਼ਰ ਆਇਆ ਹੈ। ਤੇ ਤੁਸੀਂ ਸਰ ਕਿੰਨੂ ਦੇ ਬਾਰੇ ਜਾਣਕਾਰੀ ਦਿਓ ਕਿ ਕਿੰਨੂ ਬਹੁਤ ਵਧੀਆ ਤਰੀਕਾ ਹੈਗਾ, ਬਹੁਤ ਮਿੱਠਾ ਲੱਗਿਆ ਤੇ ਬਹੁਤ ਭਰਿਆ ਹੋਇਆ ਵੀ ਹੈਗਾ।
ਹਾਂਜੀ। ਹਾਂਜੀ ਹਾਂਜੀ।
ਇਹ ਸ਼ੁਰੂਆਤ ਤੋਂ ਜਾਣਕਾਰੀ ਦਿਓ ਸਾਨੂੰ ਇਹਦੇ ਬਾਰੇ।
ਦੇਖੋ ਜੀ, ਸ਼ੁਰੂਆਤ ਤੋਂ ਤਾਂ ਇਹ ਹੈ ਵੀ ਚੰਗੀ ਨਰਸਰੀ ਤੋਂ ਲਓ।
ਹਾਂਜੀ।
ਚੰਗਾ ਬੂਟਾ, ਠੀਕ ਹੈ। ਮੇਰੀ ਆਪ ਦੀ ਵੀ ਮੁਸਕਾਨ ਫਰੂਟ ਨਰਸਰੀ ਹੈ।
ਅੱਛਾ।
ਠੀਕ ਹੈ, ਜੋ ਕਿ ਤੁਹਾਨੂੰ ਹੁਣੇ ਹੀ ਦਿਖਾਈ ਸੀ। ਠੀਕ ਹੈ, ਇਹਨਾਂ ਬੂਟਿਆਂ ਤੋਂ ਹੀ ਅਸੀਂ ਉਹਦੀ ਪਿਉਂਦ ਕਰਦੇ ਹਾਂ।
ਅੱਛਾ।
ਇਸ ਟਹਿਣੀ ਦੀ ਪਿਉਂਦ ਕਰਾਂਗੇ, ਉਸ ਤੋਂ ਹੀ ਬੂਟਾ ਤਿਆਰ ਹੁੰਦਾ ਹੈ। ਠੀਕ ਹੈ।
ਇਹ ਬੂਟਾ ਮਤਲਬ ਜਿਹੜਾ ਲਗਾਇਆ ਹੈ, ਇਹ ਕੀ ਇਸ ਦਾ ਨਾਮ ਤੁਸੀਂ ਦਿੰਦੇ ਹੋ ਕੁਛ?
ਇਹਦਾ ਨਾਮ ਕਿੰਨੂ ਹੀ ਹੈ ਜੀ।
ਸਿੱਧਾ ਕਿੰਨੂ ਹੀ ਹੈ?
ਹਾਂਜੀ।
ਅੱਛਾ, ਤੇ ਇਹ ਐਡੇ ਮੋਟੇ ਯਾਰ ਕਿੰਨੂ, ਇਹ ਵਾਲਾ ਜਿੱਦਾਂ ਹੈਗਾ ਹੈ ਨਾ?
ਹਾਂਜੀ।
ਇਹ ਕਿੰਨੂ ਤੁਹਾਡੇ ਕਿਲੋ ਦਾ ਅਗਰ ਰੇਟ ਲਗਾਈਏ ਤਾਂ ਇੱਥੇ ਕਿਲੋ ਪਿਛਲੇ ਸਾਲ ਕੀ ਰੇਟ ਸੀਗਾ?
ਪਿਛਲੇ ਸਾਲ ਤਾਂ ਮਤਲਬ ਆਪਣਾ 32 ਰੁਪਏ ਹੋਇਆ ਸੀ।
32 ਰੁਪਏ।
ਹਾਂਜੀ।
ਤੇ ਇਸ ਵਾਰ ਘੱਟ ਹੈਗਾ ਰੇਟ ਜਾਂ ਵੱਧ ਹੈ?
ਇਸ ਵਾਰੀ ਘੱਟ ਹੈ ਜੀ, ਇਸ ਵਾਰੀ ਤਾਂ 10 ਰੁਪਏ, 11 ਰੁਪਏ, 12 ਰੁਪਏ ਤੱਕ।
ਕਾਰਨ ਕੀ ਹੈ, ਇੰਨਾ ਅੰਤਰ ਕਿਵੇਂ ਹੈ? 32 ਰੁਪਏ ਕਿੱਥੇ ਔਰ 11-12 ਰੁਪਏ ਕਿੱਥੇ, ਕਿਉਂ ਅੰਤਰ ਹੈ ਇੰਨਾ?
ਇਸ ਵਾਰੀ ਫਸਲ ਬੰਪਰ ਹੈ ਜੀ।
ਫਸਲ ਬੰਪਰ ਹੈ।
ਹਾਂਜੀ।
ਇੱਥੋਂ ਤਾਂ ਹੀ ਕੈਲੀਫੋਰਨੀਆ ਕਹਿੰਦੇ ਆ।
ਹਾਂਜੀ।
ਇੱਥੋਂ ਭਾਈ ਸਾਹਿਬ ਕਿੱਥੇ ਕਿੱਥੇ ਤੱਕ ਮਾਲ ਜਾਂਦਾ ਹੈ ਆਪਣੇ ਅਬੋਹਰ ਦੇ ਇਲਾਕੇ ਦਾ?
ਬੰਗਲਾਦੇਸ਼ ਤੱਕ।
ਬੰਗਲਾਦੇਸ਼, ਫੋਰਨ 'ਚ ਜਾਂਦਾ ਮਾਲ?
ਹਾਂਜੀ, ਕਲਕੱਤੇ, ਬੰਬੇ।
ਹਾਂ।
ਇੰਡੀਆ 'ਚ ਸਾਰੀ ਜਗ੍ਹਾ ਜਾਂਦਾ ਔਰ ਬੰਗਲਾਦੇਸ਼ ਤੱਕ ਜਾਂਦਾ।
ਬੰਗਲਾਦੇਸ਼ ਤੱਕ ਜਾਂਦਾ ਹੈ।
ਹਾਂਜੀ ਹਾਂਜੀ।
ਮਤਲਬ ਐਕਸਪੋਰਟ ਹੁੰਦਾ ਮਾਲ।
ਹਾਂਜੀ ਹਾਂਜੀ।
ਇੱਥੇ ਫਿਰ ਜੂਸ ਵੀ ਬਣਾਉਂਦੇ ਹੋਣੇ ਆ?
ਹਾਂ, ਜੂਸ ਵੀ ਬਣਦਾ ਜੀ, ਬਹੁਤ ਵਧੀਆ।
ਵੈਕਸੀਨ ਪਲਾਂਟ ਹੈਗੇ ਨੇ ਇੱਥੇ।
ਦੇਖੋ ਜੀ, ਸਿਹਤ ਲਈ ਇਹ ਬਹੁਤ ਚੰਗਾ, ਇਹਦੇ ਵਿਟਾਮਿਨ ਸੀ ਹੁੰਦੀ ਹੈ।
ਇਹਦੇ ਵਿੱਚ ਵਿਟਾਮਿਨ ਸੀ ਹੈ।
ਹਾਂਜੀ, ਬਹੁਤ।
ਅੱਛਾ, ਤੇ ਹੋਰ ਕੀ ਕੀ ਇਹਦੇ ਪ੍ਰੋਫਿਟ ਹੈਗੇ ਨੇ ਕਿੰਨੂ ਦੇ?
ਦੇਖੋ ਜੀ, ਹੋਰ ਆਮਦਨ ਲਈ ਅੱਛਾ ਹੈ ਤੇ ਲੋਕਾਂ ਦੇ ਲਈ ਸਿਹਤ ਲਈ ਅੱਛਾ ਹੈ।
ਸਿਹਤ ਲਈ ਅੱਛਾ।
ਹਾਂਜੀ
ਦੇਖੋ, ਇੱਕ ਜਿਵੇਂ ਇਹ ਅੱਜ ਸਰਦੀ ਦਾ ਮੌਸਮ ਹੈ, ਹਨਾ, ਠੰਡ ਦੇ ਵਿੱਚ ਵੀ ਬੜਾ ਟੇਸਟੀ ਲੱਗਦਾ ਹੈ।
ਹਾਂਜੀ, ਮੈਂ ਕਹਿੰਦਾ ਗਰਮ ਹੁੰਦਾ ਜੀ। ਹਾਂਜੀ ਹਾਂਜੀ।
ਤੇ ਇਹਦੇ ਮਿਠਾਸ ਦੇ ਕੀ ਕਾਰਨ ਨੇ? ਇੰਨਾ ਮਿੱਠਾ ਕਿਉਂ ਹੈ ਇੱਥੋਂ ਦਾ ਕਿੰਨੂ? ਹਾਲਾਂਕਿ ਕਿੰਨੂ ਹੋਰ ਵੀ ਦੇਖੇ ਆ ਇਲਾਕਿਆਂ ਦੇ ਵਿੱਚ, ਪਰ ਇੱਥੋਂ ਦਾ ਕੁਝ ਜ਼ਿਆਦਾ ਮਿੱਠਾ ਹੈ। ਇਹਦਾ ਕੀ ਕਾਰਨ ਕੀ ਮੰਨਦੇ ਹੋ? ਕਿ ਜ਼ਮੀਨ ਦੇ ਵਿੱਚ ਕੁਝ ਫਰਕ ਹੈ ਜਾਂ ਪਿਉਂਦ ਵਾਲਾ ਜਿਹੜਾ ਤੁਸੀਂ ਲਗਾਇਆ ਹੈ, ਇਹਦੇ 'ਚ ਫਰਕ ਹੈ?
ਨਹੀਂ, ਇਹ ਤਾਂ ਕੁਦਰਤੀ ਗੱਲ ਹੈ ਜੀ।
ਕੁਦਰਤੀ ਹੈ।
ਹਾਂਜੀ।
ਨਹਿਰੀ ਪਾਣੀ ਦੇ ਕਰਕੇ ਫਰਕ ਨਹੀਂ ਪੈਂਦਾ ਕੁਛ?
ਨਹੀਂ, ਨਹਿਰੀ ਪਾਣੀ ਦਾ ਫਾਇਦਾ ਤਾਂ ਹੁੰਦਾ, ਜੇ ਬੋਰ ਦਾ ਪਾਣੀ ਲਾਵਾਂਗੇ ਤਾਂ ਬਾਗ ਖਰਾਬ ਹੋ ਜਾਂਦਾ ਜੀ।
ਬੋਰ ਦੇ ਪਾਣੀ ਨਾਲ ਬਾਗ ਖਰਾਬ ਹੋ ਜਾਂਦਾ, ਨਹਿਰੀ ਪਾਣੀ ਦੇ ਨਾਲ ਮਿੱਠਾ ਵੀ ਹੁੰਦਾ ਹੈ ਨਾ।
ਬਾਗ ਖਰਾਬ ਹੋ ਜਾਂਦਾ। ਹਾਂਜੀ ਹਾਂਜੀ।
ਅਗਰ
ਦੇਖੋ ਜੀ, ਨਹਿਰੀ ਪਾਣੀ ਲਾਵਾਂਗੇ, ਜਿਵੇਂ ਹੁਣ ਬੂਟਾ ਦੇਖੋ, ਬਾਗ ਦੇਖੋ ਬਿਲਕੁਲ ਕਾਲਾ ਪਿਆ।
ਹਾਂਜੀ,
ਜੇ ਟੂਵੈਲ ਦਾ ਪਾਣੀ ਲਾਵਾਂਗੇ, ਬੋਰ ਦਾ ਪਾਣੀ, ਤੇ ਪੀਲਾ ਹੋ ਜਾਏਗਾ, ਬੂਟਾ ਖਰਾਬ ਹੋ ਜਾਏਗਾ।
ਬੂਟਾ ਖਰਾਬ ਹੋ ਜਾਏਗਾ ਉਹਦਾ।
ਹਾਂਜੀ ਹਾਂਜੀ।
ਅੱਛਾ,
ਠੀਕ ਹੈ ਜੀ। ਇਸ ਵਾਰ ਕਿ ਕਿੰਨੂ ਦਾ ਬਾਗ ਹੈ, ਮਾਲਟੇ ਦਾ ਹੈ, ਉਸ ਵਾਸਤੇ ਸਭ ਤੋਂ ਜ਼ਰੂਰੀ ਹੈ ਨਹਿਰੀ ਪਾਣੀ।
ਨਹਿਰੀ ਪਾਣੀ।
ਹਾਂਜੀ ਹਾਂਜੀ। ਔਰ ਬਾਕੀ ਇਹਨੂੰ ਜਿਵੇਂ ਹੁਣ ਦੇਖੋ ਆਪਣੇ ਡਰੋਪਿੰਗ ਹੈ ਨਹੀਂ, ਇਸ ਡਰੋਪਿੰਗ ਤੋਂ ਬਚਣ ਲਈ ਸਭ ਤੋਂ ਵਧੀਆ ਹੈ ਨੀਲੇ ਥੋਥੇ ਕਲੀ ਦੀਆਂ ਖੁਦ ਸਪਰੇਆਂ ਬਣਾ ਕੇ ਸਪਰੇਆਂ ਕਰੋ। ਠੀਕ ਹੈ, ਮੈਂ ਛੇ ਇਸ 'ਤੇ ਨੀਲੇ ਥੋਥੇ ਕਲੀ ਦੀਆਂ ਖੁਦ ਤਿਆਰ ਕਰਕੇ ਛੇ ਸਪਰੇਆਂ ਕਰਦਾ ਸਾਲ 'ਚ।
ਆਪ ਹੀ ਸਪਰੇਅ ਵੀ ਆਪ ਹੀ ਤਿਆਰ ਕਰ ਲੈਂਦੇ ਹੋ?
ਹਾਂਜੀ, ਆਪ ਤਿਆਰ ਕਰਦੇ ਹਾਂ।
ਇੱਕ ਸਰਕਾਰ ਨੇ ਸਰਚ ਕੀਤਾ ਵੀ ਕਿੰਨੂ ਨੂੰ ਬੀਜ ਸਣੇ ਖਾਓ, ਕੈਂਸਰ।
ਅੱਛਾ,
ਅਤੇ ਇੱਕ ਸਰਕਾਰ ਨੇ, ਡਾਕਟਰਾਂ ਨੇ ਸਰਚ ਕੀਤਾ ਹੈ ਵੀ ਕਿੰਨੂ ਨੂੰ ਬੀਜ ਸਮੇਤ ਖਾਓ, ਜਿਹਦੇ ਨਾਲ ਕਿ ਕੈਂਸਰ ਦੀ ਬਿਮਾਰੀ ਤੋਂ ਬਚਿਆ ਜਾਂਦਾ ਹੈ। ਹਾਂਜੀ ਹਾਂਜੀ।
ਵੈਰੀ ਗੁੱਡ, ਬੜੀ ਵਧੀਆ ਗੱਲ ਆ।
ਬਿਲਕੁਲ ਜੀ, ਇਹ ਡਾਕਟਰਾਂ ਨੇ ਪ੍ਰਯੋਗ ਕੀਤਾ ਹੈ ਜੀ, ਇਸ ਲਈ। ਔਰ ਵਿਟਾਮਿਨ ਸੀ ਇਹਦੇ 'ਚ ਬਹੁਤ ਵਧੀਆ ਹੈ। ਅਤੇ
ਇੱਕ ਗੱਲ ਦੱਸੋ ਭਾਈ ਸਾਹਿਬ, ਜਦੋਂ ਕੋਈ ਰੱਬ ਕਰੇ ਕਿ ਕਿਸਾਨ ਦੀ ਕਿਸੇ ਫਸਲ ਨੂੰ ਕੋਈ ਬਿਮਾਰੀ ਨਾ ਲੱਗੇ,
ਹਾਂਜੀ। ਹਾਂਜੀ
ਅਗਰ ਬਿਮਾਰੀ ਲੱਗ ਜਾਂਦੀ ਹੈ
ਹਾਂਜੀ ਹਾਂਜੀ।
ਤਾਂ ਕਿਹੜੇ ਕਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਇਸ ਫਸਲ ਨੂੰ? ਕੋਈ ਬਿਮਾਰੀ ਲੱਗਦੀ ਹੈ ਕਿਸੇ ਤਰ੍ਹਾਂ ਦੀ ਇਸ ਫਸਲ ਨੂੰ ਲੱਗ ਸਕਦੀ ਹੈ?
ਮੇਨ ਤਾਂ ਹੈਗੀ ਜੀ ਜੜ੍ਹਾਂ ਨੂੰ ਰੋਗ ਲੱਗਦਾ, ਜੜ੍ਹਾਂ ਨੂੰ ਬਚਾਉਣਾ ਸਭ ਤੋਂ ਜ਼ਰੂਰੀ ਹੈ।
ਹਾਂਜੀ।
ਉਹਦੇ ਵਾਸਤੇ ਜਿਵੇਂ ਇਲੀਅਟ ਦੀ ਸਪਰੇਅ ਵਗੈਰਾ ਸਾਲ 'ਚ ਦੋ ਕੀਤੀਆਂ ਜਾਣ ਤਾਂ ਇਹਦੀ ਜੜ੍ਹਾਂ ਨੂੰ ਰੋਗ ਨਹੀਂ ਲੱਗੇਗਾ। ਜਿਵੇਂ ਗੂੰਦ ਰੋਗ ਹੈ, ਇਸ ਲਈ ਗੂੰਦ ਰੋਗ, ਜੜ੍ਹਾਂ ਦੇ ਰੋਗ ਤੋਂ ਬਚਾਓ।
ਅੱਛਾ।
ਜੇ ਇਲੀਅਟ ਦੀ ਦੋ ਸਪਰੇਆਂ ਕਰਦੇ ਰਵਾਂਗੇ ਸਾਲ 'ਚ ਤਾਂ ਬੂਟਾ ਮਰੇਗਾ ਨਹੀਂ।
ਨਹੀਂ ਮਰੇਗਾ ਉਹਦਾ।
ਹਾਂਜੀ
ਅੱਛਾ, ਅਗਰ ਇਸ ਕਈ ਥਾਵਾਂ ਤੇ ਨਾ ਖੱਟੇ ਵੀ ਹੁੰਦੇ ਬੂਟੇ, ਉਹਦਾ ਕੀ ਕਾਰਨ ਹੈ? ਇਹ ਤਾਂ ਬੜਾ ਮਿੱਠਾ ਹੈਗਾ, ਮਿਠਾਸ ਬਹੁਤ ਹੈ ਇਹਦੇ ਵਿੱਚ, ਰਸ ਵੀ ਬਹੁਤ ਹੈ।
ਹਾਂਜੀ।
ਕਈ ਥਾਂ ਤੇ ਖੱਟੇ ਵੀ ਹੁੰਦੇ, ਉਹਦਾ ਕੀ ਕਾਰਨ ਹੈ?
ਦੇਖੋ ਜੀ, ਉਹ ਤਾਂ ਟਾਈਮ ਤੋਂ ਪਹਿਲਾਂ ਖੱਟੇ, ਅੱਜ ਦੀ ਘੜੀ 'ਚ ਖੱਟੇ ਨਹੀਂ ਮਿਲਣਗੇ। ਅੱਜ ਦੀ ਘੜੀ ਜੇ ਕੋਈ ਦੇਖੋ ਇਸ ਤਰ੍ਹਾਂ ਫਰੂਟ ਕੋਈ ਹਰਾ ਰਹਿ ਗਿਆ, ਉਹ ਖੱਟਾ ਹੋਵੇਗਾ।
ਹੂੰ
ਜੋ ਲਾਲ ਹੋ ਗਿਆ, ਉਹ ਖੱਟਾ ਨਹੀਂ ਹੋਵੇਗਾ।
ਹੂੰ ਅੱਛਾ, ਇਹਦੇ ਤੇ ਮੌਸਮ ਦਾ ਕਿੰਨਾ ਕੁ ਅੰਤਰ ਪੈਂਦਾ? ਜਿੱਦਾਂ ਹੁਣ ਧੁੰਦ ਹੈਗੀ ਹੈ ਜਾਂ ਬਾਰਿਸ਼ ਆਏਗੀ, ਤਾਂ ਬਾਰਿਸ਼ ਦੇ ਨਾਲ ਇਹ ਮਿੱਠਾ ਹੋਏਗਾ ਜਾਂ ਇਹ ਇਸ ਨੂੰ ਕੋਈ ਫਰਕ ਪਏਗਾ?
ਹਾਂਜੀ, ਦੇਖੋ ਜੀ, ਉਸ ਨਾਲ ਫਰਕ ਤਾਂ ਨਹੀਂ ਪਊਗਾ, ਲੇਕਿਨ ਜ਼ਿਆਦਾ ਬਾਰਿਸ਼ ਨਾਲ ਡਰੋਪਿੰਗ ਹੋਣ ਦਾ ਡਰ ਹੈ ਔਰ ਕੋਰੇ ਨਾਲ ਇਸ ਨੂੰ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਡਰੋਪਿੰਗ ਹੋਣ 'ਚ।
ਅੱਛਾ, ਕੋਰੇ ਦੇ ਨਾਲ ਨੁਕਸਾਨ ਹੁੰਦਾ।
ਹਾਂਜੀ, ਜ਼ਖਮ ਹੋ ਜਾਂਦਾ ਜੀ। ਇਸ ਲਈ ਮੈਂ ਤਾਂ ਉਸ ਕੋਰੇ ਤੋਂ ਬਚਣ ਵਾਸਤੇ ਇੱਕ ਤਾਂ ਥੱਲੇ ਤੁਰੰਤ ਪਾਣੀ ਲਾਉਣਾ ਪੈਂਦਾ ਜੀ। ਇੱਕ ਕੋਰੇ ਤੋਂ ਜ਼ਖਮ ਨਾ ਹੋਵੇ, ਉਸ ਵਾਸਤੇ ਬੂਇਸਟਨ ਦੀ 2 ਗ੍ਰਾਮ ਡੋਜ਼ ਪਾ ਕੇ ਸਪਰੇਅ ਕਰਨੀ ਪੈਂਦੀ ਹੈ। ਸਪਰੇਅ ਕਰਾਂਗੇ ਤਾਂ ਇਹਨੂੰ ਕੋਰੇ ਦਾ ਜ਼ਖਮ ਨਹੀਂ ਹੋਏਗਾ।
ਸਪਰੇਅ ਕਰਨੀ ਪੈਂਦੀ। ਅੱਛਾ,
ਹਾਂਜੀ, ਬੂਇਸਟਨ ਦੀ ਸਪਰੇਅ।
ਇਹਦੇ ਕਲਰ ਦੇ ਵਿੱਚ ਉੱਪਰੋਂ ਫਰਕ ਹੈ। ਦੇਖੋ, ਇਹ ਹੈਗਾ ਜਾਂ ਹੋਰ ਕਈ ਤਰ੍ਹਾਂ ਦੇ ਆਂਦੇ ਹੋਣੇ ਆ ਕਲਰ ਇਹਦੇ ਵਿੱਚ,
ਦੇਖੋ ਜੀ, ਮੇਨ ਤਾਂ ਸਹੀ ਤਾਂ ਉਹੀ ਹੁੰਦਾ ਜੀ ਜੋ ਪੂਰਾ ਲਾਲ ਹੋ ਜੇ, ਜੋ ਹਰਾ ਹੋ ਜੇ ਉਹਦੀ ਮੰਡੀਕਰਨ ਨਹੀਂ ਹੁੰਦੀ।
ਉਹਦਾ ਮੰਡੀਕਰਨ ਨਹੀਂ ਹੁੰਦਾ।
ਹਾਂਜੀ,
ਤੇ ਇੱਥੇ ਤੁਸੀਂ ਮੰਡੀਕਰਨ ਕਿੱਥੇ ਕਰਦੇ ਹੋ ਜਾ ਕੇ?
ਦੇਖੋ ਜੀ, ਅਸੀਂ ਤਾਂ ਸਾਡੇ ਕੋਲ ਜੋ ਵਪਾਰੀ ਆਉਂਦੇ ਆ, ਠੇਕੇਦਾਰ ਆਉਂਦੇ, ਉਹਨੂੰ ਹੀ ਦਿੰਦੇ ਹਾਂ, ਅਸੀਂ ਆਪ ਨਹੀਂ ਕਰਦੇ।
ਅੱਛਾ, ਆਪ ਹੀ ਲੈ ਜਾਂਦੇ ਆ ਇੱਥੋਂ ਆ ਕੇ, ਮਜ਼ਦੂਰ ਵਗੈਰਾ ਆਪ ਹੀ ਲਗਾਉਂਦੇ ਆ ਜਾਂ ਇਹ ਠੇਕੇ ਤੇ ਵੀ ਦਿੰਦੇ ਆ ਕਿ?
ਹਾਂਜੀ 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 ਹਾਂਜੀ। ਆ ਦੇਖੋ, ਅਸੀਂ ਤੋਲ ਕੇ ਦੇ ਦਿੰਦੇ ਹਾਂ ਜਾਂ ਕਿਤੋਂ ਵਜਨ ਬਣਾ ਕੇ ਠੇਕੇ ਲੈ ਲੈਣਾ, ਕੋਈ ਚੱਕਰ।
ਅੱਛਾ, ਤੇ ਕਈ ਵਾਰੀ ਨਾ ਮਤਲਬ ਪੂਰਾ ਹੀ ਠੇਕੇ ਤੇ ਦੇ ਦਿੰਦੇ ਆ, ਤਾਂ ਕਿਸ ਰੇਟ 'ਚ ਠੇਕਾ ਦਿੱਤਾ ਜਾਂਦਾ ਹੈ ਇੱਕ ਏਕੜ ਦਾ?
ਹਾਂਜੀ ਹਾਂਜੀ। ਇੱਕ ਏਕੜ ਦਾ ਦੇਖੋ ਜੀ, ਆਮ ਇਸ ਵਾਰੀ ਤਾਂ ਵੱਧ ਤੋਂ ਵੱਧ 2 ਲੱਖ ਰੁਪਏ ਮਿਲ ਰਿਹਾ।
2 ਲੱਖ ਰੁਪਏ।
ਠੀਕ ਹੈ, ਪਿਛਲੇ ਸਾਲ ਤਾਂ 4 ਲੱਖ, 5 ਲੱਖ ਆਮ।
ਹਾਂ, ਪਿਛਲੇ ਸਾਲ ਤੁਸੀਂ ਦੱਸਿਆ ਵੀ 32 ਰੁਪਏ ਕਿਲੋ ਵਿਕਿਆ ਹੈ, ਹਨਾ?
ਹਾਂਜੀ ਹਾਂਜੀ
ਤੇ ਇਸ ਵਾਰ ਤਾਂ ਅੱਧਾ ਰੇਟ ਹੈ।
ਹਾਂਜੀ ਹਾਂਜੀ
ਕਿੰਨਾ ਫਰਕ ਹੈ ਫਿਰ? ਕਲੀਅਰ ਹੈ, ਡਬਲ ਹੀ ਹੋਣਾ ਹੈ।
ਹਾਂਜੀ ਹਾਂਜੀ।
ਅੱਛਾ,
ਬਾਕੀ ਮੇਰਾ ਤਾਂ ਦੇਖੋ ਜੀ, ਇਸ ਬਾਗ ਦੇ ਵਿੱਚ ਵੈਸੇ ਤਾਂ 3.25 ਕਿੱਲੇ ਹੈ, ਲੇਕਿਨ 10 ਗੜੀਆਂ ਦੇ ਕਰੀਬ ਵਜ਼ਨ ਹੈ।
ਇਹ ਜਿਹੜੇ ਤੁਸੀਂ ਇਹ ਲਗਾਏ ਆ, ਸਿਰਫ ਵਜ਼ਨ ਕਰਕੇ ਹੀ ਲਗਾਏ ਹੋਏ ਵੀ ਥੱਲੇ ਨਾ ਡਿੱਗਣ।
ਹਾਂਜੀ
ਵਾਂਸ ਲਗਾਏ ਹੋਏ ਆ ਕਿਉਂਕਿ ਰਸ ਦੇ ਨਾਲ ਭਰੇ ਹੋਏ ਆ, weight ਹੋ ਗਿਆ ਜ਼ਿਆਦਾ, ਔਰ ਇਹਨਾਂ ਨੂੰ ਤੁਸੀਂ ਨੀਚੇ ਨਾ ਝੁਕਣ, ਟਾਹਣੀਆਂ ਨਾ ਟੁੱਟਣ ਇਹਦੀਆਂ।
ਹਾਂਜੀ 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 ਹਾਂਜੀ।
ਤੇ ਇੱਕ ਸਰ ਗੱਲ ਰਹਿ ਗਈ ਆਪਣੀ ਕਿ ਇੱਕ ਬੂਟੇ ਦੇ ਨਾਲ ਕਿੰਨਾ ਕੁ weight ਲੱਗਦਾ ਇਹਦਾ ਕਿੰਨੂ ਦਾ?
2 ਕੁਇੰਟਲ, 3 ਕੁਇੰਟਲ ਤੱਕ ਲੱਗ ਜਾਂਦਾ ਜੀ।
2 ਤੋਂ 3 ਕੁਆਂਟਲ ਤੱਕ।
ਹਾਂਜੀ।
ਅੱਛਾ ਅੱਛਾ, ਇੱਥੇ ਤੁਸੀਂ 2-3 ਏਕੜ ਦੇ ਵਿੱਚ ਲਗਾਇਆ ਹੋਇਆ ਬਾਗ?
ਨਹੀਂ, ਇੱਥੇ 3.25 ਏਕੜ ਹੈ।
3.25 ਏਕੜ।
ਹਾਂਜੀ।
ਇੱਕ ਤੁਸੀਂ ਮੰਨਦੇ ਹੋ ਕਿ ਇਹਦੇ ਵਿੱਚੋਂ ਜ਼ਿਆਦਾ ਪ੍ਰੋਫਿਟ ਹੈ ਜਾਂ ਝੋਨੇ ਕਣਕ ਦੇ ਵਿੱਚੋਂ ਜ਼ਿਆਦਾ ਪ੍ਰੋਫਿਟ ਹੈ?
ਦੇਖੋ ਜੀ, ਇਹਦੀ ਚੰਗੀ ਸੰਭਾਲ ਕਰੇ ਤਾਂ ਇਹਦੇ ਵਿੱਚ ਜ਼ਿਆਦਾ ਪ੍ਰੋਫਿਟ ਹੈ।
ਇਹਦੇ 'ਚ ਜ਼ਿਆਦਾ ਪ੍ਰੋਫਿਟ ਸੰਭਾਲ ਦੇ ਸਿਰ ਤੇ ਹੈ।
ਸੰਭਾਲ ਦੇ ਸਿਰ ਤੇ ਬਾਕੀ।
ਤਾਂ ਕਿਸਾਨਾਂ ਨੂੰ ਵੀ ਚਾਹੀਦਾ ਵੈਸੇ ਕਿ ਉਹ ਉਹਦੀ ਬਜਾਏ ਬਾਗਾਂ ਦੀ ਤਰਫ ਰੁਖ ਕਰ ਲੈਣ।
ਹਾਂਜੀ।
ਹਨਾ?
ਹਾਂਜੀ।
ਕਿਉਂਕਿ ਬਾਗਾਂ ਦੇ ਵਿੱਚੋਂ ਪ੍ਰੋਫਿਟ ਵੀ ਹੈਗਾ ਤੇ ਕਿਸਾਨਾਂ ਨੂੰ ਅਪੀਲ ਵੀ ਹੈ ਕਿ ਜਿਹੜੀਆਂ ਫਸਲਾਂ ਅੱਗੇ ਆਪਾਂ ਰੂਟੀਨ ਦੀਆਂ ਬੀਜਦੇ ਆ, ਕਦੇ ਇਹ ਬੀਜ ਕੇ ਦੇਖੋ।
ਹਾਂਜੀ।
ਭਾਈ ਸਾਹਿਬ ਜੀ ਤਾਂ ਦੱਸ ਰਹੇ ਨੇ ਵੀ ਇੰਨਾ ਪ੍ਰੋਫਿਟ ਹੈ, ਹੁੰਦਾ ਹੈ, ਅਗਰ ਸੰਭਾਲ ਕੀਤੀ ਜਾਵੇ ਤਾਂ। ਮਿਹਨਤ ਕਰਨੀ ਹੈ ਤੁਸੀਂ, ਉੱਥੇ ਵੀ ਮਿਹਨਤ ਕਰਦੇ ਹੋ ਔਰ ਮਿਹਨਤ
ਸੁੱਖੇ।
ਤੁਹਾਡੀ ਨੂੰ ਅੱਗੇ ਵੀ ਸਲੂਟ ਕਰਦੇ ਆ, ਅੱਜ ਵੀ ਸਲੂਟ ਕਰਦੇ ਆ। ਤਾਂ ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਜੀ, ਬੜੀ ਮਿਹਰਬਾਨੀ।
ਤੁਹਾਡਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।